ਕਹਿੰਦਾ ਮੈਂ ਆਪਣੇ ਮੁੰਡੇ ਦੀ ਲੋਹੜੀ ਪਾਉਣੀ ਆ। ਹਰੇਕ ਨੂੰ ਜਿਹਨੂੰ ਵੀ ਸੱਦਾ ਦਿੰਦਾ ਉਹਨੂੰ ਪੁੱਛੀ ਜਾਂਦਾ ਸ਼ਗਨ ਕਿੰਨਾ ਦੇਣਾ ਤੁਸੀਂ, ਸ਼ਗਨ ਕਿੰਨਾ ਦੇਣਾ। ਜਿਹੜਾ ਕਹਿੰਦਾ ਮੈਂ ਨਹੀਂ ਦੇਣਾ ਉਹਨੂੰ ਕਹਿੰਦਾ ਨਾ ਹੀ ਭਰਾਵਾ। ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਟੈਟੂ ਕਿੱਥੋਂ ਬਣਾਇਆ? ਕਹਿੰਦਾ ਹੈਗਾ ਯਾਰ ਦੋਸਤ ਕਹਿੰਦਾ ਫ੍ਰੀ ਬਣਾਇਆ।
ਫ੍ਰੀ ਬਣਾਇਆ, ਤਾਈਓ ਕਾਂ ਲੱਗਣ ਡਿਆ।
ਮੈਂ ਕਿਹਾ ਤਾਂ ਹੀ ਕਾਂ ਜਿਹਾ ਬਣਿਆ। ਹਾਂ
ਹਾਲ ਦੋਸਤੋ, ਕੀ ਹਾਲ ਨੇ? ਤੇ ਤੁਹਾਡਾ ਸਵਾਗਤ ਤੁਹਾਡੇ ਬਲੌਗ 'ਚ।
ਭਾਈ ਕਰਦੇ ਭੁੱਖ ਮਰ ਜਾਣੀ ਸਾਡੀ।
ਤੇ ਆਪਾਂ ਆਏ ਸੀ ਨਕੋਦਰ ਸ਼ਹਿਰ ਤਿੰਨ, ਤੇ ਦੋਸਤੋ ਆਪਾਂ ਸੀ ਨਕੋਦਰ ਸ਼ਹਿਰ ਤੇ ਆਪਾਂ ਖਾਣ ਲੱਗਿਆ ਨਾਨ, ਤੇ ਉਹ ਪਿੱਛੇ ਨਾਲ ਆਏ ਆਪਣੇ। ਇੱਧਰ ਆਓ ਜੀ, ਇੱਧਰ ਆਓ।
ਹਾਂ ਬੋਲ।
ਇੱਕ ਸਾਡੇ ਨਾਲ ਹੋਰ ਆਇਆ, ਉੱਜੜਿਆ ਆ ਉੱਜਾ।
ਸਿਰ ਤੇ ਆਲਣਾ ਪਿਆ ਆ।
ਮੈਂ ਹਲੇ ਸੁੱਤਾ ਪਿਆ ਸੀ, ਸਾਲੇ ਚੱਕ ਕੇ ਲੈ ਆਏ ਮੈਨੂੰ।
ਤੇ ਇੱਧਰ ਆ, ਤੂੰ ਵੀ ਇੱਧਰ ਆ।
ਮੈਂ ਨਹੀਂ ਆਉਣਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਬੰਦਿਆ ਤੁਹਾਡੇ ਕੋਲ ਏਦਾਂ ਦੇ ਲੀਚੜਾਂ ਕੋਲ।
ਨੇਪਾਲੀ ਯਾਰ ਵੀ ਨਾ ਆਇਆ, ਉਹ ਬੈਠਾ। ਤੇ ਲੋ ਜੀ ਦੋਸਤ, ਆਪਾਂ ਅਸੀਂ ਨਕੋਦਰ ਸ਼ਹਿਰ।
ਆ ਕਹਿੰਦਾ ਕਹਿੰਦਾ ਮੈਂ ਆਪਣੇ ਮੁੰਡੇ ਦੀ ਲੋਹੜੀ ਪਾਉਣੀ ਆ। ਹਰੇਕ ਨੂੰ ਜਿਹਨੂੰ ਵੀ ਸੱਦਾ ਦਿੰਦਾ ਉਹਨੂੰ ਪੁੱਛੀ ਜਾਂਦਾ ਸ਼ਗਨ ਕਿੰਨਾ ਦੇਣਾ ਤੁਸੀਂ, ਸ਼ਗਨ ਕਿੰਨਾ ਦੇਣਾ। ਜਿਹੜਾ ਕਹਿੰਦਾ ਮੈਂ ਨਹੀਂ ਦੇਣਾ ਉਹਨੂੰ ਕਹਿੰਦਾ ਨਾ ਹੀ ਭਰਾਵਾ।
ਆ ਸ਼ਗਨ ਇਕੱਠੇ ਕਰਦਾ ਇੱਥੇ। ਓਰੇ ਹਾਲ।
ਮੈਂ ਨਹੀਂ ਹੋਣਾ ਭੈਣ ਦੇ ਬੇਇੱਜ਼ਤੀ ਕਰਾਂਗਾ ਮੂੰਹ ਤੇ ਛਿੱਟੇ ਪਾਣ ਤੇਰੇ।
ਲੋ ਜੀ ਦੋਸਤੋ, ਆ ਗਿਆ ਭਟੂਰੇ। ਹਾਂਜੀ,
ਹਾਂਜੀ ਭਾਜੀ
ਓ ਮੇਰੀ ਪਲੇਟ
ਤੇਰੀ ਕੈਂਸਲ ਕਰਾਤੀ ਭਾਜੀ।
ਚੱਲ। ਉਹ ਤੋਂ ਆਏ ਖਾਣ ਨਾਨ ਤੇ ਨਾਨ, ਤੇ ਆਪਾਂ ਆ ਗਏ ਆ ਨਕੋਦਰ ਮੱਥਾ ਟੇਕਣ। ਤੇ ਅੰਦਰ ਕੈਮਰਾ ਅਲਾਊਡ ਨਹੀਂ, ਆਪਾਂ ਜ਼ਿਆਦਾ ਅੰਦਰ ਗਏ ਨਹੀਂ। ਤੇ ਆਪਾਂ ਖੜੇ ਆ ਪਾਰਕ 'ਚ, ਪਿੱਛੇ ਹੈਗੀ ਉਹ ਝੀਲ, ਤੇ ਨੇਪਾਲੀ ਯਾਰ ਵੀ ਨਾਲ ਹੀ ਆ।
ਕਿੱਦਾਂ?
ਓਏ ਬਕਵਾਸ ਨਾ ਕਰਿਆ ਕਰ, ਤੈਨੂੰ ਦੱਸਦਾ ਮੈਂ।
ਤੇ ਲੋ ਜੀ
ਸਮਝ ਗਿਆ?
ਲੋ ਜੀ ਦੋਸਤੋ, ਆਪਾਂ ਆ ਗਏ ਆ ਬਾਹਰ। ਆਪਾਂ ਹੁਣ ਚੱਲੇ ਘਰ ਨੂੰ, ਸ਼ਾਇਦ ਜਾਂ ਬਾਪੂ ਲਾਲ ਬਾਦਸ਼ਾਹ ਜਾਵਾਂਗੇ। ਤੇ ਚਾਬੀ ਸਿੱਟਤੀ ਅੱਡੇ ਪਰ। ਚਾਬੀ ਕਿੱਥੇ ਆ?
ਤੇਰੇ ਕੋਲ ਹੀ ਆ।
ਮੇਰੇ ਕੋਲ ਹੈ ਹੀ ਨਹੀਂ।
ਤੂੰ ਪਾਈ ਸੀ ਜੇਬ 'ਚ, ਚਲਾਉਂਦਾ ਕੌਣ ਸੀਗਾ ਫੇਰ?
ਮੈਂ ਤੇ ਤੈਨੂੰ ਨਹੀਂ ਫੜਾਈ?
ਤ ਤ ਤ ਤ ਮਿੱਤੂ ਤ ਤ ਤ ਹੈ ਨਹੀਂ,
ਹੈ ਨਹੀਂ ਚਾਬੀ ਮੇਰੇ ਕੋਲ।
ਨਹੀਂ ਹੈਗੀ।
ਚਾਬੀ ਦੋਸਤ, ਚਾਬੀ ਘਵਾਤੀ ਮੋਟਰਸਾਈਕਲ ਦੀ।
ਤੂੰ ਚਾਬੀ ਉੱਥੇ ਸਿੱਟੀ ਤੇ ਉੱਥੋਂ ਉਹਨੇ ਦਿੱਤੀ, ਕਹਿੰਦਾ ਆ ਲੈ ਜਾਓ। ਹੁਣ ਚੱਕ ਕੇ ਲਿਆਂਦੀ, ਉਹ ਬੰਦੇ ਨੇ ਫੜਾਈ ਬਾਥਰੂਮ ਜਿੱਥੇ ਤੂੰ ਕਰਦਾ ਈ।
ਆ ਦੇਖ ਲੈ ਚਾਬੀ ਆ ਦੇ, ਉਹਨੇ ਮੈਨੂੰ ਫੜਾਈ ਆ।
ਦੇਦਾ ਸਾਲਿਆ ਅਗਲੇ ਨੇ ਉਹ ਮੁੰਡੇ ਨੇ ਫੜਾਈ ਆ।
ਸਾਲਾ ਬਾਥਰੂਮ ਨਾਲ ਚਾ ਨਹੀਂ, ਮੈਂ ਚਾਬੀ ਨਾਲ ਬਾਥਰੂਮ ਕਰਦਾ ਹੀ ਅੰਦਰ।
ਉਹ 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 ਜਿਹੜਾ ਉਹ ਤੁਰਿਆ ਗੱਬੇ, ਉਹ ਤਿੰਨ ਜਣੇ ਤੁਰੇ, ਉਹਨਾਂ ਨੇ ਫੜਾਈ ਸਾਨੂੰ ਚਾਬੀ।
ਆ ਚਾਬੀ ਨਹੀਂ ਫੜਾਈ।
ਕਹਿੰਦਾ ਭਾਈ ਤੁਹਾਡੀ ਚਾਬੀ ਆ।
ਆ ਦੋਸਤੋ ਦੇਖ ਲਓ ਮੇਰੇ ਯਾਰ ਦੋਸਤ, ਚਾਬੀ ਚਾਬੀ ਸਿੱਟਦੀ ਬਾਥਰੂਮ 'ਚ।
ਨਾਲੇ ਦੋ ਦੋ ਚਪੇੜਾਂ ਵੀ ਮਾਰੀਆਂ ਤੁਹਾਡੇ, ਨਾਲੇ ਚਪੇੜਾਂ ਮਾਰੀਆਂ, ਨਾਲੇ ਚਾਬੀ ਫੜਾਈ ਤੁਹਾਨੂੰ ਹੈ। ਸਾਂਭ ਕੇ ਹੀ ਰੱਖਦੇ।
ਬਾਈ ਅਕਲ ਉਕਲ ਹੈ ਨਹੀਂ ਇਹਨੂੰ, ਮੈਂ ਜਿਹਨੂੰ ਲਿਆਂਦਾ ਨਾਲ।
ਚਲੋ ਕੋਈ ਨਹੀਂ, ਚਲੋ ਓਕੇ ਦੋਸਤੋ, ਹੁਣ ਆਪਾਂ ਚੱਲੇ ਆ। ਜਾਣਾ ਅੱਗੇ?
ਦੇਖੋ ਜੀ, ਚਲੋ ਮਜ਼ਾਕ ਤਾਂ ਸਾਡਾ ਚੱਲਦਾ ਰਹਿੰਦਾ। ਮਤਲਬ ਕਿ ਨਾ ਵੀ ਆਹ ਇੰਨਾ ਵਧੀਆ ਬੰਦਾ ਸਾਡੇ ਮਾਨਕੋ ਦਾ, ਬਹੁਤ ਵਧੀਆ। ਤੇ ਆਹ ਜਿਹੜਾ ਭਰਾ ਸਾਡਾ, ਇਹ ਤਾਂ ਹੀਰਾ ਬੰਦਾ, ਹੀਰਾ।
ਹਾਂ, ਹੀਰੇ ਆ ਅਸੀਂ, ਹੀਰੇ।
ਇਹ ਉਹ ਵਾਲਾ ਹੀਰਾ, ਗਲਤ ਨਹੀਂ ਬੋਲਦਾ ਭਰਾਵਾ, ਇਹ ਉਹ ਵਾਲਾ ਹੀਰਾ ਜਿਹੜਾ ਲੱਭਿਆ ਨਹੀਂ ਲੱਭਦਾ ਕਿਤੇ।
ਹਾਂ,
ਕੋਹੇ ਨੂਰ ਵੀ ਫਿੱਕਾ ਇਹਦੇ ਮੂਹਰੇ।
ਆਹ ਕਿਹੜਾ ਹੀਰਾ ਆ?
ਬਸ ਇਹ ਹੀਰਾ ਜਿਹੜਾ ਮਿਲਿਆ ਬਸ ਨੇਪਾਲ ਚੋਂ ਆ ਇਹ।
ਐਂ ਦਾ ਯਾਰ ਬਕਵਾਸ ਨਾ ਕਰਿਆ ਕਰ ਯਾਰ, ਮੈਂ ਤਾਂ ਦੱਸ
ਨਹੀਂ ਨਹੀਂ, ਇਹ ਆਪਣਾ ਯਾਰ ਦੋਸਤ ਆ, ਨਹੀਂ ਇਹ ਆਪਣਾ ਭਰਾ ਆ।
ਸਤਿ ਸ੍ਰੀ ਅਕਾਲ ਦੋਸਤੋ, ਸਾਡਾ ਭਰਾ ਮੋਟਰ ਸਟਾਰਟ ਕਰਦਾ।
ਗੇਅਰ ਨਹੀਂ ਨਿਕਲਦੇ।
ਜਿੱਥੇ ਵੀ ਜਾਣਾ ਅਸੀਂ ਇਹਨੂੰ ਡਰਾਈਵਰ ਰੱਖਿਆ ਬਲੌਗਰ ਨੂੰ। ਅਸਲੀ ਡਰਾਈਵਰ ਤਾਂ ਆ ਆ ਟਾਂਪੂਆਂ ਵਾਲੇ,
ਚੋਟੀ ਦੇ ਡਰਾਈਵਰ ਹੈ, ਚੋਟੀ ਦੇ।
ਤਾਂ ਕਿੱਦਾਂ ਓਏ।
ਦੋਸਤੋ ਆਹ ਤੇ ਪਰਚੀ ਆ ਮੋਟਰਸਾਈਕਲ ਦੀ।
ਚੋਟੀ ਦੇ ਡਰਾਈਵਰ। ਦਿਖਾਓ ਜੀ
ਇਹ ਇਹ ਨਾ ਹੋਵੇ ਨਾ ਮੋਟਰਸਾਈਕਲ ਨਹੀਂ ਦਿੰਦੇ।
ਪਰਚੀ, ਦਿਖਾਓ ਜੀ ਪਰਚੀ। ਨਹੀਂ ਅਸੀਂ ਚੋਰ ਤੁਰੇ ਫਿਰਦੇ ਆਂ, ਨਹੀਂ ਅਸੀਂ ਚੋਰ ਤੁਰੇ ਫਿਰਦੇ ਆਂ।
ਆਹੋ ਹੋਰ ਕੀ ਆ ਤੁਸੀਂ?
ਟ੍ਰਿਪਲ ਜ਼ੀਰੋ ਟ੍ਰਿਪਲ ਜ਼ੀਰੋ ਵਨ ਨੀ ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ ਦਾਦੇ ਨੂੰ।
ਇਹਨੂੰ ਗੰਨ ਰਖਾ ਇਹਨੂੰ ਮਾੜੀ।
ਹਾਂ, ਗੰਨ ਰੱਖ ਇਹਦੇ।
ਮਾਮਾ ਨਿਆਣਾ ਨਿਆਣਾ ਤੇਰੇ ਚਪੇੜਾ ਮਾਰ ਜਾਂਦਾ।
ਓਏ ਬੋਲਦਾ ਕਿੱਦਾਂ, ਬਕਵਾਸ ਕਰਦਾ।
ਟਾਂਪੂ ਨੂੰ ਪਜਾਰੋ ਕੌਣ ਕਹਿੰਦਾ ਹੁੰਦਾ?
ਇੱਕ ਮਾਰ ਕੇ ਲੱਫੜ
ਨਹੀਂ
ਟਰਾਂਸਪੋਰਟ ਹੀ ਆ ਇਹ
ਸਾਲਿਆ ਤੈਨੂੰ ਲੰਮਾ ਪਾ ਦੇਣਾ। ਹਾਂ, ਸਮਝ ਗਿਆ?
ਟਾਂਪੂ ਨੂੰ ਪਜਾਰੋ ਕੌਣ ਕਹਿੰਦਾ ਹੁੰਦਾ ਇਹ ਦੱਸ। ਨਹੀਂ ਦੱਸ ਪਹਿਲਾਂ, ਟਾਂਪੂ ਨੂੰ ਪਜਾਰੋ
ਸਾਲਾ ਮੂੰਹ ਕੱਢਿਆ
ਯਾਰ।
ਕੌਣ ਕਹਿੰਦਾ?
ਬਾਜੇ ਵਾਂਗੂ, ਚੱਲ ਲੰਮਾ ਪੈ।
ਇਸ ਹਿਸਾਬ ਨਾਲ ਤੁਸੀਂ ਤਿੰਨ ਪਜਾਰੋ ਰੱਖੀਆਂ ਘਰੇ ਮੋੜ ਵਾਲਿਆਂ ਨੇ।
ਤੇ ਲੋ ਜੀ ਦੋਸਤੋ, ਆਪਾਂ ਹੁਣ ਚੱਲੇ ਆ।
ਆਹ ਦੇ ਲਾ ਮੇਰਾ ਟੈਟੂ ਦੇ ਲਾ ਠੀਕ ਆ।
ਆ ਕੀ ਕਰੀ ਜਾਂਦੇ ਆ?
ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਟੈਟੂ ਕਿੱਥੋਂ ਬਣਾਇਆ? ਕਹਿੰਦਾ ਹੈਗਾ ਯਾਰ ਦੋਸਤ, ਕਹਿੰਦਾ ਫ੍ਰੀ ਬਣਾਇਆ।
ਫ੍ਰੀ ਬਣਾਇਆ ਤੈਨੂੰ ਕਾਂ ਲੱਗਣ ਡਿਆ।
ਮੈਂ ਕਿਹਾ ਤਾਂ ਹੀ ਕਾਂ ਜਿਹਾ ਬਣਿਆ,
ਹਾਂ, ਉਹ ਕਾਂ ਆ ਦੇਖਤਾ ਸਾਲਿਆ ਬਾਜ ਆ, ਐਵੇਂ ਨਹੀਂ ਆ।
ਬਾਜ ਘੱਟ ਕਾਂ ਲੱਗਣ ਡਿਆ, ਫ੍ਰੀ ਦਾ ਇਦਾਂ ਹੀ ਬਣਦਾ ਹੁੰਦਾ।
ਤੂੰ ਕਾਹਦੇ ਕਹਿੰਦਾ ਮੈਨੂੰ? ਕਹਿੰਦਾ ਬਣਾ ਬਣਾ ਕੇ ਦੇ ਇਹਨੂੰ ਹੁਣ ਤੂੰ ਬਣਵਾ ਕੇ ਸਾਲਿਆ ਤੂੰ ਤੈਨੂੰ ਇਹਨੂੰ ਵੀ ਬਣਾ ਕੇ
ਨਾ ਉਹ ਚਪੇੜਾ ਨਾ ਖਾ ਲਈ ਕਦੇ ਓਏ, ਅਸੀਂ ਫ੍ਰੀ ਦੀਆਂ ਚੀਜ਼ਾਂ ਨਹੀਂ ਖਾਈਦੀਆਂ।
ਓ ਹੈਲੋ
ਦੋਹਰਾ ਮੋਟਰ ਸਟਾਰਟ ਕਰ।
ਆਹ ਦੇ ਧੌਣ ਤੇ ਇਹਨੇ ਕਮਲ ਲਿਖਾਉਣਾ ਹੀ, ਉਹਨੇ ਫ੍ਰੀ ਦਾ ਦੇਖ ਕੇ ਚਮਨ ਲਿਖ ਦਿੱਤਾ।
ਚਮਨ,
ਚਮਨ ਸਾਲਿਆ, ਚਮਨ ਸਾਲਿਆ, ਕੌਣ ਹੁੰਦਾ ਚਮਨ?
ਓ ਬੈਠ।
ਮੈਂ ਦੇ ਆਣ ਕੇ ਵੀ ਨਹੀਂ ਹਟਦੇ।
ਆ ਦੇਖ ਲਓ ਆਸ਼ਕ ਹਾਲ ਦੇਖ ਲਓ ਉਧਰ।
हाँ, तुम मेरे से प्यार करती है कि नहीं? तुम मेरे से प्यार करती है कि नहीं करती?
ਓ ਕਮਲ ਹੋ ਰਿਹਾ, ਕਮਲ
ओए इधर, तुम मेरे से प्यार करती है कि नहीं करती?
ਹੈਲੋ,
बोल।
ਮੇਰੇ ਲਈ ਜਾਨ ਦੇਗੀ ਕਿ ਨਹੀਂ ਦੇਗੀ?
<laughs> मेरे लिए जान देगी कि नहीं देगी?
ਨਹੀਂ ਦੇਗੀ, ਨਹੀਂ ਦੇਗੀ, ਮਰ ਜਾ, ਮਰ ਜਾ
नहीं देगी। उससे पूछ, जिस जिससे बात कर रहा था उससे पूछ।
ਸਾਲਿਆ। ਮਾਤਾ ਜੀ ਆ, ਮਾਤਾ ਜੀ।
ਕਿਹਦੀ?
ਲੋ ਜੀ ਦੋਸਤੋ, ਆਪਾਂ ਚੱਲੇ ਆ ਬਾਪੂ ਲਾਲ ਬਾਦਸ਼ਾਹ ਦੇ ਤੇ ਨਾਲ ਮੇਰੇ ਭਰਾ ਨਹਾ ਕੇ ਵੀ ਨਹੀਂ ਆਏ।
ਆ ਸਾਡਾ ਚੀਨੀ ਭਰਾ।
ਹਲੋ ਫੋਟੋ ਭਾਜੀ।
ਆ ਸਾਲਾ ਨਹਾ ਕੇ ਨਹੀਂ ਆਇਆ ਭਾਜੀ, ਆ ਗਬਲਾ ਬੰਦਾ ਆ, ਦੇਖ ਲੋ ਮੂੰਹ ਦੇਖੋ ਆ ਦੇ। ਈ ਹੀ।
ਲੋ ਜੀ ਦੋਸਤੋ, ਆਪਾਂ ਆ ਗਏ ਆ ਬਾਪੂ ਲਾਲ ਬਾਦਸ਼ਾਹ ਜੀ ਦੇ, ਤੇ ਉਹ ਪਿੱਛੇ ਵਿਊ ਆ। ਤੇ ਭਰਾ ਹੁਣੇ ਉਹ ਮੋਟਰਸਾਈਕਲ ਲਾਤਾ ਸੀ ਉਧਰ ਪਹਿਲਾਂ ਗਲਤ, ਇੱਥੇ ਲਾਉਣਾ। ਆਂਟੀ ਕੋ ਆਂਟੀ ਸਾਨੂੰ ਅੱਜ ਫੇਰ ਮਿਲ ਗਿਆ।
ਇਹ ਵੀ ਲਾਈ ਪਹਿਲਾਂ, ਇਹ ਲਾਈ ਆਹ ਫੋਟੋ ਪਹਿਲਾਂ, ਇਹ ਲਾਈ।
ਬਾਬਾ ਜੀ ਦੀ ਫੋਟੋ ਤੇ ਰੱਖੜੀ ਬੰਨ੍ਹਦੇ ਜੀ। ਆਹ ਆਂਟੀ ਆ। ਹਾਂਜੀ, ਤੁਸੀਂ ਨਹੀਂ ਬੋਲੇ।
ਹਾਂਜੀ, ਅਸੀਂ ਆ ਗਏ ਆਪਣੀ ਆਂਟੀ ਦੇ ਕੋਲ, ਜਿਨ੍ਹਾਂ ਕੋਲ ਹਰੇਕ ਵਾਰੀ ਜਦੋਂ ਆਈਦਾ ਇੱਥੋਂ ਪ੍ਰਸ਼ਾਦ ਲੈ ਕੇ ਜਾਈਦਾ ਅਸੀਂ। ਸਾਨੂੰ ਆਂਟੀ ਹੁਣੀ ਪਿਆਰ ਨਾਲ, ਬਹੁਤ ਸਤਿਕਾਰ ਨਾਲ ਬੁਲਾਉਂਦੇ ਆ। ਇਹਨਾਂ ਦਾ ਆਦਰ ਮਾਣ ਕਰਦੇ ਆ, ਇਹ ਸਾਡਾ ਵੀ ਕਰਦੇ ਆ ਪੁੱਤਾਂ ਵਾਂਗੂ। ਕਹਿੰਦੇ ਕੁਛ ਚਾਹੀਦਾ ਤਾਂ ਦੱਸੋ, ਕੋਈ ਟੈਨਸ਼ਨ ਨਹੀਂ ਪੈਸਿਆਂ ਦੀ, ਠੀਕ ਆ ਨੀ। ਬਾਕੀ ਉੱਧਰ ਪੁੱਛ ਲਓ ਜੀ ਕੀ ਸਮਾਚਾਰ ਆ।
ਲੋ ਜੀ, ਸਮਾਚਾਰ ਕੀ ਹੈ? ਲੋ ਸਮਾਨ ਚਲੀਏ।
ਉਹ ਲੈ ਕੇ ਆ, ਮੈਂ ਕਿਹਾ ਤੂੰ
ਕੀ ਲੈਣਾ ਕੀ ਹੈ?
ਲੋ ਜੀ ਦੋਸਤੋ, ਆਪਾਂ ਲੈ ਲਿਆ ਸਮਾਨ।
ਇੱਥੇ ਕੁ ਤੇਲ ਪਾ ਕੇ ਇੱਥੇ ਕਰੋ।
ਸਾਡੀ ਬੀਬੀ ਸਾਨੂੰ ਫੇਰ ਮਿਲ ਗਈ ਆ। ਹਰੇਕ ਵਾਰੀ ਸਮਾਨ ਅਸੀਂ ਇੱਥੋਂ ਲਈਦਾ ਆਂਟੀ ਕੋਲੋਂ। ਹਾਂਜੀ, ਲੈ ਲਿਆ ਸਮਾਨ। ਚਲੋ ਜੀ, ਦੱਸਤਾ ਮੈਂ ਆਂਟੀ ਜੀ ਦਾ ਨਾ ਆਪਣਾ ਜਿਹੜੀ ਦੁਕਾਨ ਆ, ਐਂਟਰੀ ਕਰਦੇ ਆ ਬਾਪੂ ਲਾਲ ਬਾਦਸ਼ਾਹ ਜੀ ਦੇ ਨਾਲ ਹੀ ਦੁਕਾਨ ਆ।
ਦੱਸ ਵੀ ਨਾਲੇ ਕਿੱਥੇ ਆ।
ਤੇ ਜਦੋਂ ਇੱਧਰੋਂ ਅੰਦਰ ਜਾਂਦੇ ਆ
ਦੇਖ ਲਓ ਕਿੰਨੇ ਟਾਈਮ ਬਾਅਦ ਆਏ, ਮਾਤਾ ਨੇ ਦੂਰੋਂ ਹੀ ਪਛਾਣ ਲਿਆ।
ਨਾ, ਮਾਤਾ ਨੇ ਦੂਰੋਂ
ਆ ਜਾਓ, ਆ ਜਾਓ ਪੁੱਤ, ਆ ਜਾਓ ਇੱਧਰ ਨੂੰ।
ਆ ਤਾਂ ਫੇਰ
ਪਛਾਣ ਲਿਆ ਸਾਨੂੰ। ਮਾਤਾ ਹੈਲੋ ਕਰ ਦੋ।
ਆਏ ਨਾਲੇ ਇੱਧਰ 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 ਦਿਖਾ ਨਾਲੇ ਮਾਤਾ ਉਹ ਪੁਰਾਣਾ ਬਲੌਗ ਦੇਖਦੇ ਪਏ ਆ। ਦੇ
ਤੇ ਸਾਡੇ ਬਲੌਗ ਵੀ ਦੇਖਦੇ ਆ ਆਂਟੀ ਜੀ।
ਖੁਸ਼ ਹੋਏ ਮਾਤਾ ਜੀ।
ਬਾਕੀ ਬਣੇ ਰਹੋ ਬਲੌਗ 'ਚ। ਲਓ ਜੀ, ਤੇ ਚਲੀਏ,
ਆਪਾਂ ਲੈ ਲਿਆ ਨਾਲੇ ਗੁਲਾਬ ਦਾ ਧੂਫ ਤੇ ਨਾਲੇ ਤੇਲ ਲੈ ਲਿਆ, ਤੇ ਹੁਣ ਆਪਾਂ ਦਰਸ਼ਨ ਕਰਨ ਚੱਲ ਰਹੇ ਹਾਂ ਬਾਪੂ ਲਾਲ ਬਾਦਸ਼ਾਹ ਜੀ ਦੇ, ਠੀਕ ਹੈ ਜੀ।
ਚਲੋ
ਚਲੋ ਆਜੋ। ਚਲੋ ਮਾਤਾ, ਮਿਲਦੇ ਹਾਂ ਆਣ ਕੇ।
ਚਲੋ ਠੀਕ ਹੈ ਮਾਤਾ ਜੀ, ਮਿਲਦੇ ਹਾਂ।
ਠੀਕ ਆ ਪੁੱਤ, ਬਾਪੂ ਲਾਲ ਬਾਦਸ਼ਾਹ ਦੀ ਜੈ, ਮਹਾਰਾਜ ਬਾਬਾ।
ਜੈ।
ਅੱਛਾ, ਜੇ ਨਿਆਣਿਆਂ ਨੂੰ ਕਹਾਂ YouTube ਤੇ ਆਹ ਕੱਢ ਦੋ, ਉਹਨਾਂ ਨੇ ਕੱਢ ਦੇਣਾ।
ਹਾਂਜੀ ਹਾਂਜੀ, ਕੱਢ ਦੇਣਾ ਜੀ, ਕੱਢ ਆ ਵੀ YouTube ਤੇ ਉਦੋਂ ਹੀ ਨਿਕਲ ਜਾਣਾ।
ਠੀਕ ਆ, ਕੀ ਕਹਿਣੇ ਪੈਣਾ?
YouTube ਤੇ ਕਹਿ ਦਿਓ ਨਾ।
ਮਿਸਟਰ ਸੰਧੂ ਕੀ ਆ? ਹਾਂ, ਮਿਸਟਰ ਸੰਧੂ ਬਲੌਗ ਆ।
ਮਿਸਟਰ ਸੰਧੂ ਬਲੌਗ ਉੱਤੇ ਆ ਜਾਣਾ, ਉੱਤੇ ਉੱਤੇ ਆਪ ਹੀ ਆ ਜਾਣਾ,
ਮੈਂ ਸੇਵ ਕਰ ਦਿੱਤਾ ਤੁਹਾਨੂੰ, ਮੈਸੇਜ ਆਇਆ ਕਰਨਾ ਉੱਪਰ।
ਠੀਕ ਆ, ਠੀਕ ਠੀਕ ਆ।
ਉੱਤੇ ਪਤਾ ਲੱਗ ਜਾਇਆ ਕਰਨਾ,
ਲੈ ਮੈਂ ਹੁਣ ਜਦੋਂ ਜੀ ਕਰਾਂ ਆਪਣੀਆਂ ਸਹੇਲੀਆਂ ਨੂੰ ਵੀ ਦਿਖਾਉਂਗੀ।
ਜਦੋਂ ਮਰਜ਼ੀ YouTube ਕੱਢਿਆ ਉਦੋਂ ਸਾਹਮਣੇ ਆ ਜਾਇਆ ਕਰਨਾ ਉੱਤੇ ਹੀ।
ਠੀਕ ਆ, ਠੀਕ ਆ, ਠੀਕ ਆ ਪੁੱਤ, ਰਾਜੀ ਰਹੋ ਤੈਨੂੰ।
ਧੰਨਵਾਦ ਜੀ।
ਜਾਓ ਮੱਥਾ।
ਦੋਸਤੋ, ਆਪਾਂ ਆ ਗਏ ਹੁਣ ਬਾਹਰ, ਚੱਲੇ ਆ ਘਰ ਨੂੰ, ਕਰ ਲਏ ਦਰਸ਼ਨ। ਤੇ ਅੱਜ ਦੇ ਵਲੌਗ 'ਚ ਇੰਨਾ ਸੀਗਾ। ਤੇ ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ ਕਰ ਦਿਓ ਵਲੌਗ ਨੂੰ ਤੇ ਚੈਨਲ ਨੂੰ ਸ਼ੇਅਰ ਕਰ ਦਿਓ, ਬੈਲ ਆਈਕਨ ਦਬਾ ਲਿਓ ਜਰੂਰ। ਤੇ
ਇੱਕ ਗੱਲ ਕਹਿਣੀ ਆ, ਚੇਤਾ ਭੁੱਲ ਗਈ, ਚੇਤਾ ਚੇਤਾ ਭੁੱਲ ਗਈ।
ਜਲਦੀ ਬੋਲ, ਜਲਦੀ। ਲੈ, ਚੇਤਾ ਭੁੱਲ ਗਈ ਆ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨਾ ਸੀਗਾ। ਓਕੇ ਜੀ, ਸਤਿ ਸ੍ਰੀ ਅਕਾਲ।